ਤੋਤੇ ਲੈ ਲਓ ਭਾਈ, ਤੋਤੇ।
ਪਤਾ ਨਹੀਂ ਕੌਣ ਆ, ਦੇਖ ਨਹੀਂ ਮਾੜਾ ਜਿਹਾ ਪਤਾ।
ਮੈਂ ਦੇਖਦਾ ਕੌਣ ਆ। ਹਾਂ ਭਾਈ, ਕੌਣ ਆ?
ਭਾਈ, ਤੋਤੇ ਲੈਣੇ?
ਤੋਤੇ ਲੈਣੇ ਆ, ਆਪਾਂ ਦਿਖਾ ਦਿੰਦੇ। ਆ ਮੁੰਡਾ ਇਹ ਤੋਤੇ ਲੈ ਕੇ ਆਇਆ ਸੀ।
ਲੈਣੇ ਵੀ ਤੋਤੇ?
ਕਿੰਨੇ ਦੇ ਨੇ ਤੋਤੇ ਬਈ?
ਬਈ, ਹਾਂ, ਹੈਗੇ ਨੇ 2000 ਦੇ।
ਤੋਤੇ ਤਾਂ ਵਧੀਆ ਲੱਗਦੇ ਬਹਿ ਜਾ।
ਬਹਿ ਜਾ ਮੁੰਡਿਆ, ਬਹਿ ਜਾ। ਲੈ ਕੋਈ ਨਹੀਂ।
ਵਧੀਆ ਲੱਗਦੇ ਨੇ ਤੋਤੇ ਤਾਂ।
ਉਹ ਤਾਂ ਵਧੀਆ ਹੁੰਦੇ ਆ।
ਹੋਰ ਬਈ, ਚਾਹ ਪਾਣੀ ਪੀਣਾ?
ਇਹ ਕੀ ਕੁਛ ਖਾਂਦੇ ਨੇ ਬਾਬੇ?
ਇਹ ਬਈ ਆਹੀ ਕੁਛ ਖਾਂਦੇ ਨੇ।
ਅੱਛਾ।
ਖੀਰਾ ਖੂਰਾ, ਮਿਰਚ ਮੁਰਚ।
ਅੱਛਾ। ਕਿੰਨੇ ਰੁਪਏ ਦਾ ਜੋੜਾ ਹੈ?
ਇੱਕ ਜੋੜਾ ਬਈ 1000 ਦਾ।
ਆਹ ਜਾਲ ਜੂਲ ਦੇ ਵਿੱਚ ਹੈ। ਚਲੋ ਠੀਕ ਆ ਫਿਰ।
ਇਹਦਾ ਬੋਲਦੇ ਵੀ ਨੇ ਯਾਰ।
ਬਸ ਵੀਰ ਜੀ, ਦੰਦੀ ਵੱਢ ਦੇਣੀ ਜੀ ਇਹਦੇ, ਹੱਥ ਨਾ ਖੋਲ੍ਹੋ। ਆਹ ਜੀ, ਆਹ ਜਿਹੜਾ ਪਤਲਾ ਜੀ, ਦੰਦੀ ਬੜੀ ਵੱਢਦਾ ਜੀ, ਦੇਖੋ ਜੀ।
ਕਿਹੜਾ ਆਹ ਵਾਲਾ?
ਆਹ ਵਾਲਾ ਹੀ ਦੇਖੋ ਜੀ।
ਇਹ ਤੋਤਾ ਤੋਤੀ ਨੇ, ਹੈਂ?
ਹਾਂਜੀ, ਆਹ ਦੇਖ ਵੀਰੇ ਕਿਵੇਂ ਹੋਊਗਾ। ਇਹ ਵੱਢਦੇ ਨੇ ਦੰਦੀ। ਉਹ ਆਹ ਸਿਆਣਾ ਹਾਲੇ।
ਵੈੜਾ ਵਧੀਆ ਨੇ, ਇੱਥੇ ਟੰਗ ਲਾਂਗੇ।
ਆਹ ਸਿਆਣਾ ਹਾਲੇ, ਆਹ ਦੰਦੀ ਵੱਢਦਾ, ਉਹ ਨਹੀਂ ਵੱਢਦਾ ਦੰਦੀ।
ਚਲ ਠੀਕ ਆ, ਫਿਰ ਲੈ ਲਾਂਗੇ।
ਅਰੇ ਬੋਲਦੇ ਵੀ ਨਹੀਂ ਇਹ, ਬੋਲਦੇ ਵੀ ਨੇ।
ਗੂਗਲ ਪੇ ਚੱਲਦਾ ਤੇਰਾ?
ਗੂਗਲ ਪੇ ਬਈ, ਗੂਗਲ ਪੇ ਨਹੀਂ ਚੱਲਦਾ ਮੇਰਾ।
ਯਾਰ, ਖਾਤੇ 'ਚ ਪਾ ਦੇ।
ਖਾਤੇ 'ਚ ਪਾ ਦੇਣਾ ਤੇਰੇ ਪੈਸੇ।
ਕੈਸ਼ ਹੈ ਨਹੀਂ ਯਾਰ ਸਾਡੇ ਲਵੇ। ਹੋਰ ਕਿਸੇ ਯਾਰ ਮਿੱਤਰ ਦੇ 'ਚ ਪਵਾ ਲਾ, ਉਹ ਤੋਂ ਲੈ ਲਈ। ਆਓ।
ਸਾਡਾ ਉਹਤੇ ਪਾ ਦੇ, ਮੇਰੇ ਦੋਸਤ ਦਾ, ਲਵਪ੍ਰੀਤ।
ਇਹ ਮੁੰਡੇ ਕਿੱਥੋਂ ਲੈ ਕੇ ਆਇਆ ਫਿਰ? ਕਿੱਡੀ ਕੁ ਦੂਰ, ਬਾਹਰਲੇ ਨੇ ਇਹ?
ਇਹ ਬਾਹਰਲੇ ਨੇ।
ਮੈਨੂੰ ਤਾਂ ਯਾਰ ਇੱਥੇ ਵਾਲੇ ਲੱਗਦੇ ਨੇ।
ਇੱਥੇ ਵਾਲੇ ਨੇ ਬਈ, ਤਾਂ ਹੀ ਇੰਨੇ ਮਹਿੰਗੇ ਨੇ। ਉੱਥੋਂ ਲਿਆ ਦੀ ਮੈਂ ਗੰਗਾ ਤੋਂ। ਇੰਦਾ ਗੰਗਾ ਨਹੀਂ ਬਈ।
ਗੰਗਾ ਨਗਰ ਤੋਂ।
ਗੰਗਾ ਨਗਰ ਤੋਂ ਲਿਆ ਦੀ ਮੈਂ।
ਅੱਛਾ। ਵਧੀਆ ਨੇ ਯਾਰ ਤੋਤੇ ਤਾਂ।
ਇਹ ਵੱਡੇ ਹੋ ਗਏ, ਮੈਂ ਕਹਿੰਦਾ ਉੜਿਆ ਕਰਨਗੇ ਬਹੁਤ ਨਾ। ਮੈਂ ਕਹਿੰਦਾ ਜਿਵੇਂ ਕਬੂਤਰਾਂ ਦੀ ਬਾਜੀ ਪੈਂਦੀ, ਇਹਨਾਂ ਦੀ ਬਾਜੀ ਲੱਗਣ ਲੱਗ ਗਈ ਫਿਰ ਤਾਂ।
ਨਾ, ਇਹਨਾਂ ਨਹੀਂ ਲੱਗਦੀ।
ਲਵਾਇਆ ਕਰਾਂਗੇ ਅਸੀਂ ਤਾਂ।
ਲਵਾਇਆ ਕਰਾਂਗੇ, ਅਸੀਂ ਤਾਂ ਪਾਲਾਂਗੇ ਇਹਨੂੰ ਵਧੀਆ, ਫਿਰ ਦੁੱਧ ਦੱਧ ਪਾ ਕੇ ਵਧੀਆ।
ਇਹ ਬੋਲ, ਉਹ ਸ਼ਾਮ ਜੀ ਨੂੰ ਜਿਵੇਂ ਹੋ ਜਾਂਦਾ, 5 ਕੁ ਵਜੇ ਬੋਲਦੇ ਵੀ ਨੇ।
ਨਾਂ ਲੈਂਦੇ ਨੇ ਸਾਰਿਆਂ ਦਾ।
ਹਾਂ। ਇਹਨਾਂ ਨੂੰ ਮੈਂ ਦੱਸਿਆ ਹੋਇਆ ਮੇਰੇ ਨਾਂ ਇਹ, ਮੇਰਾ ਵੀ ਨਾਂ ਬੋਲਦੇ ਨੇ।
ਸ਼ੱਕ ਦੂਰ ਕਰੇ, ਟਾਈਮ ਦੇਖੀਂ ਮਾੜਾ ਜਿਹਾ ਕਿੰਨਾ ਕੁ ਹੋ ਗਿਆ, ਬੋਲਦੇ ਨੇ ਕਿੰਨਾ?
6 ਕੁ ਵਜੇ ਬੋਲਣਗੇ।
ਅੱਜ ਤਾਂ ਪਿਆ ਹੋਇਆ, ਤਾਂ ਟਾਈਮ 4:12 ਹੋ ਗਿਆ।
4:12।
5 ਵਜੇ ਬੋਲਦੇ ਨੇ ਬਈ।
ਹਾਂ ਬਈ, ਦੇਖੀ ਨੌ ਵਾਲੇ ਅੰਦਰ ਤੁਸੀਂ ਨੌ ਦੱਸ ਦਿਓ ਬਸ, ਆਪ ਹੀ ਬੋਲ।
ਚੱਲ ਤੈਨੂੰ ਫਿਰ ਬਹੁਤ ਦੱਸ ਦੂੰ ਗੂਗਲ ਤੇ ਕਰੀ ਦਾ।
ਹਾਂ, ਪ੍ਰਧਾਨ ਸਾਹਿਬ ਦੇ ਪੈਸੇ ਪਾ ਦਿਓ।
ਕਿੰਨੇ ਪਾਈਏ?
ਉਹ ਪਾ ਦਿਓ ਵੀ 2000 ਪਾ ਦਿਓ।
ਮਾੜਾ ਮੋਟਾ ਦਾ ਘੱਟ ਕਰ ਲੈ ਯਾਰ, 1500, 1500 ਪਾ ਦੇ।
1500 ਪਾ ਦਿਓ।
1500 ਪਾ ਦੇ।
ਪੈ ਗਏ, ਚੈੱਕ ਕਰ।
ਨਾਲੇ ਆਪਣੇ ਰਿਸ਼ਤੇਦਾਰ ਦੇ ਜਵਾਕ ਨੇ, ਉਹ ਵਿੱਚੋਂ ਖੁਸ਼ ਹੁੰਦੇ ਨੇ ਦੇਖ ਕੇ।
ਨਾ ਵਧੀਆ ਯਾਰ, 500।
ਉਹਦੇ ਵੀ ਜਵਾਕਾਂ ਨੂੰ ਬਚਾ ਕੇ ਰੱਖਿਓ, ਤੂੰ ਤਾਂ ਦੰਦੀ ਬਹੁਤ ਵੱਢਦਾ। ਉਦੋਂ ਮੈਂ ਕਰ ਲਿਆ ਬੰਦਰ ਨੇ, ਮੇਰੇ ਦੰਦੀ ਵੱਢ ਲੈਣੀ।
ਨਾ ਆਪਾਂ ਯਾਰ ਧੁੱਪ ਛਾਂ ਤੋਂ ਬਚਾ ਕੇ ਰੱਖਾਂਗੇ ਇਹਦੀ ਪੂਰਾ।
ਹਾਂ, ਅੰਦਰ ਹੀ ਰੱਖਿਆ ਕਰਾਂਗੇ, ਪੱਖਾ ਚੱਲਦਾ ਆਪਣਾ।
ਜਵਾਕਾਂ ਨੂੰ ਵੀ ਇਹਨਾਂ ਦੇ ਕੋਲੇ ਲਾਇਆ ਕਰੋ, ਦੰਦੀ ਨਹੀਂ ਵੱਢਦੇ, ਛੱਡਦੇ।
ਉਧਰਲੇ ਵਿਹੜੇ 'ਚ ਉੱਥੇ ਅੰਦਰ ਛੱਡ ਦਿਆ ਕਰਾਂਗੇ, ਚਿੜੀ ਆਇਆ ਕਰਨਗੇ ਉੱਡਦੇ।
ਹਾਂ।
ਇਹਦਾ ਵਾਸਤੇ ਇੰਨਾ ਕੁ ਜਾਲ ਨਹੀਂ, ਫਿਰ ਆਪਾਂ ਵੱਡਾ ਜਾਲ ਬਣਵਾ ਲਾਂਗੇ, ਵਿੱਚ ਐ ਫਿਰੀ ਜਾਇਆ ਕਰਨਗੇ ਬਾਹਰ।
ਨਹੀਂ ਪ੍ਰਧਾਨ ਸਾਹਿਬ, ਆਪਾਂ ਐਵੇਂ ਕਰਦੇ ਆ, ਆਪਾਂ ਉਰੇ ਟੰਗ ਲੈਣਾ ਕਿਤੇ।
ਬਾਈ, ਮੇਰੀ ਗੱਲ ਸੁਣੋ।
ਨਾਲੇ ਜਵਾਕ
ਨਾਲੇ ਮੇਰਾ ਪਿੰਡ ਨਹੀਂ ਪਤਾ ਵੀ, ਮੈਂ ਪਿੰਡ ਦੱਸ ਦੇਣਾ, ਮੇਰਾ ਹੈਗਾ ਉੱਥੇ ਹੁੰਦਾ।
ਪਿੰਡ ਤੇਰਾ ਦੂਰ ਆ।
ਮੇਰਾ ਪਿੰਡ ਹੈਗਾ ਹਾਂ।
ਪਟਿਆਲਾ। ਸ਼ਹਿਰ ਆ ਉਹ ਤੋਂ।
ਹੁੰਦਾ।
ਤੇਰਾ ਪਿੰਡ ਕਿਹੜਾ ਮੁੰਡਾ?
ਮੇਰਾ ਪਿੰਡ ਤਾਂ ਹੈਗਾ ਬਈ ਚਰਖਾਪੁਰ।
ਚਰਖਾਪੁਰ।
ਹਾਂ ਬਈ।
ਚਰਖਾਪੁਰ ਕਿਹੜਾ ਪਿੰਡ ਹੋਇਆ ਯਾਰ?
ਬਾਈ।
ਉਹ ਤਾਂ ਬਾਹਰ ਹੀ ਹੋਊ ਨਾ, ਬਾਹਰ ਹੀ।
ਹਾਂ, ਤੁਸੀਂ ਰੱਖਿਓ ਵੀ ਇਹਨੂੰ 2 ਮਹੀਨੇ ਤਾਂ ਅੰਦਰ ਹੀ ਰੱਖਿਓ।
ਅੱਛਾ।
ਨਹੀਂ ਤਾਂ ਉੱਡ ਜਾਣਗੇ, ਫਿਰ ਉਹ ਮੇਰੇ ਕੋਲ ਹੀ ਆ ਜਾਣਗੇ, ਫਿਰ ਤੁਹਾਨੂੰ ਔਖਾ ਹੋਊਗਾ ਆਉਣਾ ਇੰਨੀ ਦੂਰ। ਮੇਰੇ ਕੋਲ ਹੀ ਆਣਗੇ।
ਬਸ ਠੀਕ ਆ ਫਿਰ।
ਇੱਧਰ ਮੈਂ ਲਿਆ ਤੇ ਦੁੱਧ ਨਹੀਂ, ਦੁੱਧ ਮਾੜਾ ਮੋਟਾ ਪਾ ਦਿਆ ਕਰੋ।
ਦੁੱਧ ਦਾ ਪਿਲਾ ਦਈਏ ਇਹਨਾਂ ਨੂੰ? ਤੇ ਫਲ ਫਰੂਟ ਖਾਂਦੇ ਨੇ ਇਹ ਸਾਰੇ?
ਹਾਂ, ਫਲ ਫਰੂਟ ਤਾਂ ਹੀ ਖਾਂਦੇ ਨੇ। ਮਰਚ ਜਿੰਨੀ ਮਰਜ਼ੀ, ਉਹ ਦੇਖੋ ਜੀ।
ਫਲ ਫਰੂਟ ਬਥੇਰੇ।
ਉਹ ਦੇਖੋ ਜੀ, ਦੋ, ਉਹ ਦੇਖੋ ਜੀ ਕਿਵੇਂ ਕਰ ਰਹੇ ਨੇ, ਦੇਖੋ ਜੀ।
ਚੱਲ ਦੇਖ ਲਾ ਹੁਣ ਫਿਰ।
ਚਾਹ ਪਾਣੀ ਪੀਣਾ ਤਾਂ ਬਣਾ ਲੈਂਦੇ।
ਹਾਂ, ਚਾਹ ਪਾਣੀ।
ਹਾਂ ਬਈ, ਬਸ ਚਾਹ ਪਾਣੀ। ਪਾਣੀ ਲਿਆ ਦੋ ਬਸ।
ਚੱਲ, ਲਈ ਮੁੰਡੇ, ਪਾਣੀ ਦਾ ਗਲਾਸ ਇੱਕ।
ਪਾਣੀ ਜੀ ਬਾਬੂ?
ਹਾਂ, ਪਾਣੀ ਲਿਆ।
ਲਾਤਾ।
ਚੱਲ ਯਾਰ, ਵਧੀਆ ਮਿਲ ਗਏ ਤੋਤੇ ਤਾਂ ਨਾ।
ਧੁੱਪ ਜਿਹੀ ਆ, ਸਾਰੀ ਦਿਹਾੜੀ
ਚੱਲ। ਆ ਬਈ ਕੌਣ ਸੀ ਜਿਹੜਾ ਉਰੇ ਖੜ ਕੇ ਦੀ ਆ ਗਏ ਜੀ?
ਇਹ ਵੀ ਆਪਣਾ
ਮੁੰਡਾ ਹੀ ਆਪਣਾ ਮੁੰਡਾ। ਆਪਣਾ ਭਤੀਜਾ, ਭਾਈ ਦਾ ਮੁੰਡਾ।
ਉਹ ਬਾਈ, ਉਹ ਖੇਤ ਦਾ ਕਿਵੇਂ ਚੱਲ ਰਿਹਾ ਯਾਰ?
ਖੇਤ ਦਾ ਕੰਬਾਈਨ ਲੱਗੀ ਹੋਈ ਹੈ ਖੇਤ ਆਪਣੀ।
ਅੱਛਾ।
ਗਿਆ ਹੋਇਆ ਆਪਣੀ ਮਾਸੀ ਵੀ ਗਿਆ ਹੋਇਆ।
ਖੇਤ ਵੀ ਨਹੀਂ।
ਪਹਿਲਾਂ ਮੈਂ ਜਾ ਕੇ ਆਇਆ, ਸੁੱਟ ਕੇ ਆਇਆ ਅੱਗੇ ਉਸ ਮੰਡੀ ਚ ਆੜ੍ਹਤੀਏ ਸੁੱਟਿਆ ਟਰਾਲੀ।
ਬਾਈ, ਤੁਹਾਡੇ ਬਾਈ, ਤੁਹਾਡੇ ਯਾਰ ਕੰਮ ਮਿਲ ਸਕਦਾ ਸੀ?
ਇੱਕ ਟਰਾਲੀ ਰਹਿ ਗਈ ਬਸ।
ਕਾਹਦਾ?
ਕੰਮ ਜਿਹੜਾ ਤੁਸੀਂ ਕੋਈ
ਖੇਤੀ ਦਾ।
ਖੇਤੀ ਦਾ ਕੰਮ ਕਰਨਾ ਹੀ ਦੇਖ ਲੈ ਸਾਡੇ।
ਖੇਤੀ ਲਈ ਕਰ ਲਿਆ ਕਰਾਂਗੇ।
ਕਰ ਲੈ।
ਲੋ ਬਾਈ ਜੀ।
ਉਹ ਭਰਾ ਲਿਓ ਮੁੰਡੇ ਨੂੰ ਕੰਮ।
ਤੂੰ ਤਾਂ ਯਾਰ ਆਹ ਕੰਮ ਕਰਦਾ ਹੈਗਾ।
ਇਹ ਤਾਂ ਫਿਰ ਇਹਨੂੰ ਕੰਮ ਇਹ ਵੀ
ਘੱਟ ਚੱਲਦਾ ਰਹਿੰਦਾ ਕੰਮ ਇਹ। ਇਹਦਾ ਸੋਹ ਵਾਸਤੇ ਯਾਰ ਕੋਈ ਰੱਖ ਲੈਂਦਾ।
ਆ ਤੋਤੇ ਜੀ ਅੱਜ ਲਏ ਨੇ।
ਹਾਂ, ਇਹ ਲੈ ਲਿਆ ਆਪਾਂ ਨੇ। ਆਹ ਬੰਦਾ ਵੇਚਦਾ ਫਿਰਦਾ ਸੀ, ਮੈਂ ਚੱਲ ਲੈ ਲੈਂਦੇ, ਵਧੀਆ ਨੇ।
ਬੜੇ ਅੱਛੇ ਹੈ ਤੋਤੇ ਤਾਂ।
ਉਂਗਲੀ ਨਾ ਕਰ ਬਈ, ਦੰਦੀ ਵੱਢ ਲੈਣਾ ਉਹਨੇ।
ਥੁੱਕ ਬਹੁਤ ਭੈੜੀ ਮਾਰਦੇ ਨੇ। ਕਹਿੰਦਾ ਇਹਨੇ ਕਿਹਾ ਪਹਿਲਾਂ, ਕਹਿੰਦਾ ਦੰਦੀ ਵੱਢਦੇ ਨੇ ਬਹੁਤ। ਇਹ ਕਹਿੰਦਾ ਕੋਈ ਇਹੀ ਮੁੰਡਾ ਦੇਖਣ ਲੱਗ ਗਿਆ, ਕਹਿੰਦਾ ਉਹਨੇ ਉਂਗਲੀ ਐ ਵਿੱਚ ਸੁੱਟ ਲਈ, ਕਹਿੰਦਾ ਇੰਨੀ ਮਾਸ ਲੈ ਗਿਆ ਸਾਰੇ।
ਲੈ ਗਿਆ ਸੀ ਉਹਨੇ ਖਿੱਚ ਕੇ।
ਇਹਦਾ ਯਾਰ ਫਿਰ ਉਹ ਆ।
ਐ ਨਾ ਕਰ ਬਈ, ਉਂਗਲੀ ਤੇ ਦੰਦੀ ਇਹ ਜੀ ਵੱਢਣਗੇ, ਛੱਡਣੀ ਨਹੀਂ ਇਹਨਾਂ ਨੇ।
ਹਾਂ, ਕੀ ਕੰਮ ਬਾਰੇ ਪੁੱਛਦਾ ਸੀ ਯਾਰ ਤੂੰ? ਕੰਮ ਬਾਰੇ ਦੱਸ ਸਾਨੂੰ।
ਸਰ ਜਿਹੜਾ ਆਰਡਰ ਜੀ, ਚੱਲ ਤੁਸੀਂ ਮੈਨੂੰ ਖੇਤੀਬਾੜੀ ਤੇ ਲਾਓ, ਖੇਤਾਂ ਦਾ ਕੰਮ ਦੱਸ ਦਿਓ।
ਆਹ ਕੰਮ ਤਾਂ ਨਹੀਂ ਕਰਦਾ ਫਿਰ।
ਇਹਦਾ ਯਾਰ ਬਈ ਮੈਂ ਹੁਣ ਇਹਦਾ ਮੈਂ ਆਪਦੇ ਉਹ ਹੈਗਾ ਮੇਰਾ ਹੁੰਦਾ ਇੱਕ ਦੋਸਤ।
ਆ ਦੇਖ, ਸਾਡੇ ਤਾਂ ਜਵਾਕਾਂ ਖੇਡਦੇ ਨੇ ਇਹਨਾਂ ਨਾਲ, ਦੇਖ ਲੈ। ਠੀਕ ਆ, ਤਾਂ ਹੀ ਤਾਂ ਲੈਤੇ ਹੈਗੇ।
ਮਿੱਟੂ ਮਿੱਟੂ ਬਈ ਯਾਰ ਮੈਂ ਜਾਣਾ ਕੰਮ ਬਾਰੇ ਦੱਸੋ ਕਿੱਥੇ ਖੇਤ ਪੁੱਤ ਨੇ।
ਫਿਰ ਐਂ ਕਹਿਣਾ ਕਿ ਕਿੰਨੇ ਪੈਸੇ ਲਵੇਂਗਾ?
ਇਹਨੂੰ ਮਿਰਚ ਪਾ, ਮਿਰਚ ਪਾ ਚਾਚਾ ਇਹਨੂੰ।
ਮਹੀਨੇ ਦਾ ਜੀ, ਮਹੀਨੇ ਦਾ ਮੈਂ ਲਊਂਗਾ
ਹਾਂ, ਪਾ ਦੇ ਮਿਰਚ।
ਵੀਰੇ ਮਿਰਚ ਹੈਗੀ ਇਹ ਚ, ਆਪਣੇ ਮਿਰਚ ਪਈ ਆ।
ਸਾਲ ਹੀ ਕਰ, ਮਹੀਨੇ ਮੂਨੇ ਦੀ ਸਾਲ। ਹਾਂ
ਸਾਲ ਦਾ ਹੀ।
ਖੜ
ਹਾਂ, ਸਾਲ
ਅਗਲਾ ਅਗਲਾ ਮਿਰਚ
ਜਾ ਯਾਰ, ਤੂੰ ਗੱਲ ਕਰ ਲੈਣ ਦੇ ਆਪਦੀ ਮਾਰੀ ਜਾਂਦਾ।
ਰੱਖਿਆ ਵੀਰੇ, ਸਾਲ ਦਾ ਮੈਂ ਲੂੰਗਾ, ਇੱਕ ਮਹੀਨੇ ਦਾ ਲਾ ਲਓ ਚੱਲ
ਹਾਂ ਰੱਖ। ਤੂੰ ਸਾਲ ਦੀ ਦੱਸ ਦੇ ਕਿੰਨਾ ਲਵੇਂਗਾ?
20,000
ਸਾਲ ਦਾ ਯਾਰ 20,000 ਤਾਂ ਜ਼ਿਆਦਾ ਮਹੀਨੇ ਦਾ।
ਉਹਦੀ ਪੁਆਇੰਟ ਨੂੰ।
ਮਹੀਨੇ ਦਾ ਕਰੇ,
ਸਾਲ ਦਾ।
ਸਾਲ ਦਾ 20,000 ਤਾਂ ਠੀਕ ਆ ਫਿਰ।
ਮੈਂ ਪੈਸਾ ਵੀ ਹੁੰਦਾ ਬੰਦਾ ਕੰਮ ਨਹੀਂ ਕਰਦਾ।
ਚੱਲ ਠੀਕ ਆ, ਠੀਕ ਆ ਨਾ, ਦੇ ਦਾਂਗੇ ਤੈਨੂੰ 20,000।
ਠੀਕ ਆ, ਠੀਕ ਆ, 20,000 ਦੇ ਦਾਂਗੇ ਯਾਰ।
ਠੀਕ ਆ ਬਾਈ, ਮੈਂ ਚੱਲਿਆ ਫਿਰ।
ਕਿੱਥੇ ਜਾਣਾ ਹੁਣ ਤੂੰ?
ਕਿੱਥੇ ਰਹੇਗਾ ਤੂੰ ਹੁਣ?
ਮੈਂ ਜਾਣਾ ਬਈ, ਮੈਂ ਤਾਂ ਬਈ
ਤੂੰ ਹੁਣ ਕੱਲ ਤੋਂ ਆਵੇਂਗਾ ਕੰਮ ਤੇ ਫਿਰ?
ਹਾਂ ਬਈ
ਬਾਈ ਆ ਮਿਰਚ ਪਾ ਦੀ ਇਹਨੂੰ,
ਚੱਲ ਠੀਕ,
ਪਾ ਦੇ ਬਈ।
ਪਾ ਦੀ।
ਪਾ ਦੇ। ਕਹਿੰਦਾ ਮਿਰਚ ਦਾ ਖਵਾ ਦੇ ਕਹਿੰਦਾ।
ਖਾਣੇ ਮਤਲਬ ਮੈਂ ਖਵਾਉਣਾ ਬਈ, ਦੰਦੀ ਨਾ ਵੱਢਣਾ।
ਉਹੀ ਨਾ ਮਰ ਜੀ ਯਾਰ, ਇਹ ਮਰ ਨਾ ਜਾਣ ਯਾਰ।
ਨਹੀਂ ਖਾਂਦੇ, ਨਹੀਂ ਖਾਂਦੇ ਨਹੀਂ ਵੀਰੇ। ਓਏ ਵੀਰੇ ਕੋਲ ਆ ਕਰਦ ਗੁਰਦ ਐ ਨਹੀਂ ਖਾਂਦੇ ਨਹੀਂ।
ਓਏ ਐਂ ਹੀ ਖਾਣਗੇ ਵੀਰੇ, ਇੱਧਰ ਫੜਾ
ਦੇਖਾਂ ਮੈਂ ਤੈਨੂੰ ਖਵਾ ਕੇ ਹੁਣ ਦੰਦੀ ਵੱਢ ਲੈਣੀ। ਹਾਂ
ਬਾਈ, ਐਂ ਖਾਂਦੇ ਨੇ।
ਉਹਦਾ ਹੁਣ।
ਟੋਟੇ ਟੋਟੇ ਖਾਦੇ ਨੇ।
ਉਹ ਯਾਰ ਸਾਨੂੰ ਗੱਲ ਕਰ ਲੈਣ ਦੇ ਕੋਈ।
ਤੂੰ ਗੱਲ ਕਰ ਯਾਰ ਬਾਈ, ਮੈਂ ਤਾਂ ਖੇਡਦਾ।
ਖੇਤ ਯਾਰ ਫਿਰ ਦੱਸ ਹੁਣ ਫਿਰ।
ਯਾਰ ਜਵਾਕ ਜਿਹਾ ਆਪੇ ਖਵਾ ਦੂਗੀ ਬਾਈ।
ਟੂ
ਖੇਤ ਕੀ ਬਣ ਰਿਹਾ ਹੁਣ?
ਚੱਲ ਚੱਲ, ਤੂੰ ਫਿਰ ਸਵੇਰੇ ਆ ਜੀ ਕੰਮ ਤੇ, ਠੀਕ ਆ।
ਚਲ ਬਾਈ ਯਾਰ ਚੱਲੇ ਆ ਮੈਂ। ਠੀਕ ਆ ਬਾਈ।
ਪ੍ਰਧਾਨ ਸਾਹਿਬ, ਮੈਂ ਖੇਤ ਬਾਰੇ ਪੁੱਛ ਰਿਹਾ।
ਕਿੰਨੇ ਵਜੇ ਆਉਣਾ ਸਵੇਰੇ?
ਫਿਰ ਉਰੀ ਰਹਿਣਾ ਪਊਗਾ ਸਾਡੇ ਇੱਥੇ ਹੀ।
ਲੈ
ਉਹ ਕੰਮ ਤੂੰ ਗੋਹੇ ਕੂੜੇ ਦਾ ਕਰ ਲੈਣਾ ਕਿ ਨਹੀਂ?
ਆ ਮੈਂ ਤਾਂ ਉੱਧਰ ਆਪਣਾ ਨਹੀਂ।
ਇਹਨਾਂ ਨਹੀਂ, ਇਹਨਾਂ ਨਹੀਂ।
ਡੰਗਰਾਂ ਡੁੰਗਰਾਂ ਦਾ ਕਰ ਲੈਣਾ?
ਹਾਂਜੀ।
ਬਸ ਠੀਕ ਆ, ਫਿਰ ਕੱਲ ਨੂੰ ਆ ਜੀ, ਠੀਕ ਆ।
ਹਾਂ ਬਈ, ਮੈਂ ਤਾਂ ਇੱਧਰ ਹੀ ਰਹੂੰਗਾ ਆ ਨੇੜੇ ਤੇੜੇ ਕਿਸੇ ਦੇ ਘਰ ਪੁੱਛਣ ਨੂੰ। ਠੀਕ ਆ, ਚੱਲ ਮੈਂ ਚੱਲਿਆ ਫਿਰ।
ਠੀਕ ਆ।
ਚਲੋ ਵਧੀਆ ਮਿਲ ਗਿਆ, ਲੋੜ ਤਾਂ ਹੈਗੀ ਆ।
ਚੱਲ ਚੱਲ, ਉਹ ਪ੍ਰਧਾਨ ਸਾਹਿਬ, ਦੋ ਬੰਦੇ ਮਿਲ ਗਏ ਆਪਾਂ ਨੂੰ। ਇੱਕ ਤਾਂ ਆਪਣੇ ਰੱਖੀ ਹੋਏ ਆ, ਇੱਕ ਹੋਰ ਰੱਖ ਲਾਂਗੇ।
ਹਾਂ।
ਹੈਂ?
ਇਹ ਮਿਰਚ ਵਾਲੀ ਖਾਂਦੇ ਨੇ ਬਾਈ।
ਹਾਂ, ਆ ਗਿਆ ਆਪਣਾ ਮਾਲਕ ਸੀਰੀ ਦਾ।
ਹਾਂ।
ਹੋਰ ਮੁੰਡਿਆ, ਫਿਰ ਚੱਲ ਰਹੀ ਕੰਬਾਈਨ ਆਪਣੇ ਵਧੀਆ?
ਪੂਰਾ ਹੱਦ ਤੱਕ ਪੈਰ ਦਾ ਦੱਬ ਰੱਖਿਆ ਝੰਡੀ।
ਅੱਛਾ।
ਬਸ ਥੋੜੀ ਜਿਹੀ ਰਹਿ ਗਈ।
ਥੋੜੀ ਜਿਹੀ ਰਹਿ ਗਈ। ਬਸ ਠੀਕ ਆ, ਨਿਬੜ ਜੂਗੀ। ਮੈਂ ਸੁੱਟ ਕੇ ਆਇਆ ਪਹਿਲਾਂ। ਮੈਂ ਪਹਿਲਾਂ ਖੇਤ ਦੀ ਗੱਲ, ਮੈਂ ਸੁੱਟ ਕੇ ਆਇਆ ਟਰਾਲੀ। ਇੱਕ ਰਹਿ ਗਈ, ਤੂੰ ਸੁੱਟੀ ਫਿਰ ਮੰਡੀ ਚ ਲਾਈ।
ਲੈ ਮੰਡੀ ਚ ਨਹੀਂ, ਆਪਾਂ ਸਟੋਰ 'ਚ ਲਾ ਕੇ ਆਵਾਂਗੇ ਯਾਰ।
ਹੈਂ?
ਸਟੋਰ 'ਚ।
ਨਹੀਂ, ਸਟੋਰ ਨਹੀਂ, ਉਹਦੇ ਉੱਤੇ ਆਪਣੇ
ਮੰਡੀ 'ਚ ਲਾਉਣੇ ਹੁੰਦੇ ਆ ਭਾਈ ਆਪਾਂ।
ਮੈਂ ਸਟੋਰ 'ਚ ਲਾਉਣਾ ਹੁੰਦਾ ਸਾਡੇ ਉੱਤੇ।
ਅਸੀਂ ਯਾਰ ਮੰਡੀ 'ਚ ਲਾਉਣੇ ਹੁੰਦੇ ਆ ਭਰਾ ਯਾਰ, ਕੀ ਗੱਲ ਕਰਦਾ ਇਹ?
ਆੜ੍ਹਤੀ ਦੇ ਲਾ ਕੇ ਆਉਣੀ, ਜੇ ਨਹੀਂ ਲਾਉਂਦਾ ਤਾਂ ਮੈਂ ਲਾ ਆਉਂਗਾ।
ਹਾਂ।
ਦੇ ਯਾਰ।
ਆੜ੍ਹਤੀ ਦਾ ਪਤਾ ਤੈਨੂੰ?
ਉਹ ਚੱਲ ਤੂੰ ਹੀ ਲਾਈਂ।
ਚਲ ਮੈਂ ਲਾ ਆਉਂਗਾ।
ਇਹਨੂੰ ਪ੍ਰਧਾਨ
ਨਾਲੇ ਮੇਰਾ ਕੰਮ ਬਚੂ।
ਤੂੰ ਐਂ ਕਰੀਂ, ਉੱਥੋਂ ਟਰਾਲੀ ਲਿਆ ਕੇ ਨਾ ਉਧਰ ਆਪਣੇ ਬਗਲ ਤੇ ਲਾ ਦੀ ਫਿਰ, ਉਧਰਲੇ ਪਾਸੇ ਫਿਰ ਮੈਂ ਲੈ ਆਊਂਗਾ।
ਇਹਨੂੰ ਮੰਡੀ 'ਚ ਭੇਜੀਂ ਯਾਰ। ਪ੍ਰਧਾਨ ਸਾਹਿਬ, ਇਹਨੂੰ ਮੰਡੀ 'ਚ ਭੇਜਿਓ
ਯਾਰ ਮੈਂ ਤਾਂ ਕੁਛ ਬੋਲ ਰਿਹਾ, ਦੱਬ ਕੇ ਬੋਲ ਯਾਰ।
ਉਹ ਫਿਰ ਉਧਰਲੇ, ਉਧਰ ਬਗਲ 'ਚ ਲਾ ਦੀਂ।
ਥੋੜਾ ਜਿਹਾ ਹੋਰ ਦੱਬ ਕੇ। ਥੋੜਾ ਜਿਹਾ ਹੋਰ।
ਠੀਕ ਆ।
ਥੋੜਾ ਜਿਹਾ ਹੋਰ।
ਹੋਰ ਸੰਗ ਪਾੜ ਲਈਏ।
ਚਾਚਾ।
ਥੋੜਾ ਜਿਹਾ ਹੋਰ।
ਚਾਚਾ, ਆਹ ਚੀਜ਼ ਨਹੀਂ ਖਾਂਦੇ, ਉੱਪਰ ਦੀ ਵਿੱਚੋਂ ਖਾਂਦੇ ਨੇ।
ਹਾਂ। ਚਲੋ ਇਹਨਾਂ ਖੇਡੀ ਜਾਣੀ ਆ। ਲਿਆਂਦੇ ਆਪਾਂ ਨੇ।
ਹੱਸੇ ਆਏ
ਇਹ ਦੇਖੀ ਨਹੀਂ, ਤੂੰ ਦੇ ਲੈ ਲੈ ਭਾਈ ਦਾ।
ਓ ਯਾਰ, ਹੁਣ ਕੰਮ ਦੱਸ ਭਰਾ, ਕੰਮ ਦੱਸ ਤੂੰ।
ਲੈ ਥੋੜਾ ਜਿਹਾ ਹੋਰ ਉੱਚਾ।
ਤੂੰ ਐਂ ਕਰ, ਉੱਥੋਂ ਫਿਰ ਚਾਹ ਬਣੀ ਪਈ ਆ, ਡੋਲੂ ਚ ਪਾਈ ਪਈ ਆ, ਉਹ ਲੈ ਜਾ, ਉਹਨਾਂ ਨੂੰ ਪਿਲਾ ਦੇ ਕੰਬਾਈਨ ਵਾਲਿਆਂ ਨੂੰ।
ਠੀਕ ਆ, ਠੀਕ ਆ। ਠੀਕ ਆ।
ਚਲ ਫਿਰ ਐਂ ਲਈ।
ਨਾਲੇ ਫਿਰ ਥੋੜਾ ਜਿਹਾ ਕੰਮ ਆ, ਮੈਂ ਫਿਰ ਚਾਹ ਫੜਾ ਕੇ ਫਿਰ ਮੈਂ ਘਰੇ ਵਗ ਜੂ, ਫੇਰ ਆ ਜੂ।
ਹਾਂ, ਟਰੈਕਟਰ ਚ ਹੱਕ ਨਹੀਂ, ਬਸ ਥੋੜੀ ਹੋਰ ਰਹਿ ਗਈ।
ਧਾਰ ਕੱਢ ਕੱਢ ਆ ਜੂ।
ਥੋੜੀ ਹੋਰ ਰਹਿੰਦੀ ਆ ਵੱਢਣ ਤੋਂ ਨਾ।
ਹਾਂ, ਬਸ ਥੋੜੀ।
ਬਸ ਠੀਕ ਆ, ਫਿਰ ਚਾਹ ਫੜਾ ਦੇ।
ਠੀਕ ਆ, ਚੱਲ।